ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਮਿਲਨਾਡੂ ਵਿੱਚ ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਗ੍ਰਿਫਤਾਰ ਕੀਤੇ ਕਿਸਾਨਾਂ ਦੇ ਮੁਕੱਦਮੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੇਂਦਰ ਦੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਗੁੰਡੇ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਮਿਲਨਾਡੂ ਵਿੱਚ ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੀ ਆਰ ਪਾਂਡੀਅਨ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਆਗੂ ਪੀ ਆਰ ਪਾਂਡੀਅਨ ਤੇਰੇ ਸਾਥੀਆਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਗੁੰਡੇ ਸਾਰੀਆਂ ਹੀ ਸਰਕਾਰਾਂ ਜਿਹੜੀਆਂ ਇਹਨਾਂ ਨੂੰ ਕਾਰਪੋਰੇਟ ਕੰਪਨੀਆਂ ਚਲਾਉਂਦੀਆਂ, ਜਿਹੜੀਆਂ ਕੰਪਨੀਆਂ ਇਹਨਾਂ ਨੂੰ ਪੈਸਾ ਇਹਨਾਂ ਦੇ ਇਲੈਕਸ਼ਨਾਂ ਵੇਲੇ ਇਨਵੈਸਟ ਕਰਦੀਆਂ, ਉਹ ਸਰਕਾਰਾਂ ਹਮੇਸ਼ਾ ਜਿੱਤਦੀਆਂ ਆਈਆਂ। ਜਿਸ ਨੂੰ ਲੈ ਕੇ ਆਪਾਂ ਨੂੰ ਸਾਰੀਆਂ ਜ਼ਮੀਨਾਂ, ਸਾਡੇ ਰੇਲਵੇ ਟਰੈਕ, ਸਾਡੇ ਇੱਥੇ ਹਰ ਸਰਕਾਰੀ ਅਦਾਰੇ ਨੂੰ ਖਤਮ ਕਰਕੇ ਕੰਪਨੀਆਂ ਦੇ ਹੱਥਾਂ ਵਿੱਚ ਸਰਕਾਰ ਦੇਣ ਜਾ ਰਹੀ ਆ। ਔਰ ਬਹੁਤ ਸਾਰੇ ਸਾਡੇ ਅਦਾਰੇ ਆ ਜਿਹੜੇ ਉਹ ਇਸ ਸਰਕਾਰ ਨੇ ਕੰਪਨੀਆਂ ਨੂੰ ਦੇ ਦਿੱਤੇ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਰਹਿੰਦੇ ਅਦਾਰੇ ਉਹਨਾਂ ਨੂੰ ਖਤਮ ਕਰਨ ਲਈ, ਡਬਲਯੂ ਟੀ ਓ ਦੀਆਂ ਨੀਤੀਆਂ, ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਲਾਗੂ ਕਰਨ ਲਈ ਅਮਰੀਕਾ ਵਰਗੇ ਦੇਸ਼ਾਂ ਦੇ ਇਸ਼ਾਰੇ ਤੇ ਸਮੁੱਚੇ ਭਾਰਤ ਦੇ ਲੋਕਾਂ ਨੂੰ ਗੁਲਾਮ ਬਣਾਉਣ ਦੀਆਂ ਜਿਹੜੀਆਂ ਤਿਆਰੀਆਂ ਸਰਕਾਰ ਕਰ ਰਹੀ ਆ। ਸੋ ਇਹਦੇ ਬਾਰੇ ਆ ਹੁਣ ਬਿਜਲੀ ਐਕਟ ਦੋ ਹਜ਼ਾਰ ਪੱਚੀ ਨੂੰ ਜਿਹੜਾ ਆਪਾਂ ਲਗਾਤਾਰ ਸਾਰੀਆਂ ਹੀ ਜਥੇਬੰਦੀਆਂ ਅਸੀਂ ਵਿਰੋਧ ਕਰ ਰਹੇ ਹਾਂ ਇਸ ਐਕਟ ਦਾ, ਔਰ ਸਰਕਾਰ ਸਾਡੀ ਮੌਜੂਦਾ ਪੰਜਾਬ ਦੀ ਸਰਕਾਰ ਕੇਂਦਰ ਦੇ ਇਸ਼ਾਰਿਆਂ ਤੇ ਲਗਾਤਾਰ ਉਹਨੂੰ ਚਿੱਪ ਵਾਲੇ ਮੀਟਰ ਕਈ ਲੱਖ ਮੀਟਰ ਘਰਾਂ ਦੇ ਵਿੱਚ ਲਾ ਕੇ ਉਸ ਨੀਤੀ ਨੂੰ ਲਾਗੂ ਕਰ ਰਹੀ ਹੈ। ਹੁਣ ਇਸੇ ਤਰ੍ਹਾਂ ਜਿਹੜਾ ਸਾਡਾ ਅੱਜ ਦਾ ਇਹ ਮਸਲਾ, ਇਹਦੇ ਬਾਰੇ ਸਾਨੂੰ ਜਾਣਨਾ ਬਹੁਤ ਜ਼ਰੂਰੀ ਹੈ ਕਿ ਅਸੀਂ ਅੱਜ ਆਏ ਕਿਉਂ ਆ ਤੇ ਸਾਡਾ ਕੀ ਕਿਸਾਨਾਂ ਦਾ ਜਿਹੜਾ ਸਾਡਾ ਫੋਰਮ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਅਸੀਂ ਲਗਾਤਾਰ ਕਿਸਾਨਾਂ ਦੀਆਂ ਸਾਡੇ ਦੇਸ਼ ਪੱਧਰੀ ਲੋਕਾਂ ਨੂੰ ਬਚਾਉਣ ਲਈ ਲੜਾਈਆਂ ਲੜਦੇ ਆ ਰਹੇ ਹਾਂ, ਜਿਹਦੇ ਵਿੱਚ ਸਾਡੇ ਇੱਕ ਫੋਰਮ ਦੇ ਵਿੱਚ ਜਿਹੜਾ ਤਾਮਿਲਨਾਡੂ ਦੇ ਸਾਡੇ ਇੱਕ ਕਿਸਾਨ ਜਥੇਬੰਦੀ ਸਾਡੇ ਨਾਲ ਜਿਹੜੇ ਮੋਢੇ ਨਾਲ ਮੋਢਾ ਲੜ ਕੇ ਲਗਾਤਾਰ ਲੜਾਈ ਲੜਦੀ ਆ ਰਹੀ ਹੈ। ਉਹਦੇ ਵਿੱਚ ਸਾਡੇ ਤਾਮਿਲਨਾਡੂ ਸਟੇਟ ਦੇ ਲੀਡਰ ਆ ਜਿਹੜੇ ਪੀ ਆਰ ਪੰਡੀਅਨ, ਉਹਨਾਂ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਤਾਮਿਲਨਾਡੂ ਦੇ ਵਿੱਚ ਇੱਕ ਫੈਕਟਰੀ, ਜਿਵੇਂ ਆਪਣੀ ਜੀਰਾ ਸ਼ਰਾਬ ਫੈਕਟਰੀ ਚੱਲ ਰਹੀ ਹੈ ਜਾਂ ਰਾਜਸਥਾਨ ਦੇ ਵਿੱਚ ਟਿੱਬੀ ਪਿੰਡ ਦੇ ਵਿੱਚ ਫੈਕਟਰੀ ਦਾ ਵਿਰੋਧ ਹੋ ਰਿਹਾ, ਇਸੇ ਤਰ੍ਹਾਂ O N G C company ਦੀ ਇੱਕ ਫੈਕਟਰੀ ਸੀ ਜਿਹੜੀ ਨਵਾਂ ਕੋਈ ਆਪਦਾ ਖੁਦਾਈ ਦਾ ਜਾਂ ਡਰਿਲਿੰਗ ਦਾ ਕੰਮ ਉੱਥੇ ਕਰ ਰਹੀ ਸੀ, ਜਿਸ ਦੇ ਕਰਨ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਆਇਆ। ਲੋਕਾਂ ਨੇ ਉਸ ਫੈਕਟਰੀ ਦੇ ਆਉਣ ਵਾਲੇ ਨੁਕਸਾਨਾਂ ਨੂੰ ਮਾਪਦੇ ਹੋਏ ਉੱਥੇ ਧਰਨੇ ਪ੍ਰਦਰਸ਼ਨ ਕੀਤੇ, ਜਿਸ ਦੇ ਵਿਰੋਧ ਵਿੱਚ ਉੱਥੋਂ ਦੀ ਸਰਕਾਰ ਨੂੰ ਮਜਬੂਰੀ ਬਸ ਫੈਕਟਰੀ ਦੇ ਜਿਹੜੇ ਬੰਦ ਕਰਨ ਦੇ ਆਰਡਰ ਦਿੱਤੇ ਗਏ ਔਰ ਲਗਾਤਾਰ ਸਰਕਾਰ ਦੀ ਨਾ ਮੰਨਣ ਦੇ ਬਾਵਜੂਦ ਵੀ ਉਹ ਐਨ ਓ ਐਨ ਜੀ ਸੀ ਦੀ ਕੰਪਨੀ ਦੀ ਜਿਹੜੀ ਉਹ ਜਿਹੜੀ ਵੀ ਕੰਪਨੀ ਸੀ, ਉਹਨੇ ਆਪਣਾ ਕੰਮ ਜਾਰੀ ਰੱਖਿਆ, ਜਿਸ ਦੇ ਬਾਅਦ ਚੱਲਦੇ ਕੰਮ ਦੇ ਵਿੱਚ ਉੱਥੋਂ ਦੇ ਕੋਈ ਗੈਸ ਪਾਈਪਲਾਈਨ ਜਾਂ ਕੋਈ ਮਤਲਬ ਲੀਕ ਹੋਈ, ਜਿਸ ਕਾਰਨ ਲੋਕਾਂ ਦਾ ਉੱਥੇ ਜਾਨੀ ਮਾਲੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਨੁਕਸਾਨ ਨੂੰ ਦੇਖਦੇ ਹੋਏ ਜਿਵੇਂ ਅਸੀਂ ਪੰਜਾਬ ਦੇ ਵਿੱਚ ਜਥੇਬੰਦਕ ਢਾਂਚੇ ਦੇ ਰਾਹੀਂ ਲੜਾਈ ਲੜ ਰਹੇ ਹਾਂ, ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸਾਡੇ ਉਹ ਵੱਡੇ ਲੀਡਰ ਕਿਸਾਨ ਨੇਤਾ ਪੀ ਆਰ ਪੰਡੀਅਨ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਉੱਥੇ ਮੋਰਚਾ ਚੱਲਦਾ। ਲਗਾਤਾਰ ਮੋਰਚਾ ਚੱਲਣ ਦੇ ਬਾਅਦ ਵੀ ਜਿਹੜਾ ਸਰਕਾਰ ਨੇ ਸਾਡੇ ਉਸ ਆਗੂ ਪੀ ਆਰ ਪੰਡੀਅਨ ਔਰ ਉਹਨਾਂ ਦੇ ਇੱਕ ਸਾਥੀ ਸੇਲਵਰਾਜ ਸਾਡਾ ਕਿਸਾਨ ਆਗੂ ਆ, ਸਾਡੇ ਦੋ ਆਗੂਆਂ ਤੇ ਝੂਠੇ ਮੁਕੱਦਮੇ ਜਿਹੜੇ ਦਰਜ ਕੀਤੇ ਝੂਠੇ ਸਬੂਤਾਂ ਦੇ ਆਧਾਰ ਤੇ, ਔਰ ਜਿਸ ਨੂੰ ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਮਤਲਬ ਕੰਮ ਚੱਲਦਾ, ਪੰਦਰਾਂ ਦੇ ਵਿੱਚ ਉਹ ਸਾਡੇ ਆਗੂ ਆ ਜਿਹੜੇ ਅੰਦੋਲਨ ਕਰਦੇ ਆ, ਔਰ ਉਸ ਤੋਂ ਬਾਅਦ ਸਰਕਾਰ ਤੋਂ ਝੂਠੇ ਮੁਕੱਦਮੇ ਵਿੱਚ ਉਹਨਾਂ ਦਾ ਨਾਮ ਦਰਜ ਕਰਕੇ ਲਗਾਤਾਰ ਚੱਲਦੇ ਹੋਏ ਕੇਸ ਦੇ ਵਿੱਚ ਆ ਪਿਛਲੇ ਦਿਨੀ ਸਾਡੇ ਉਹ ਦੋ ਕਿਸਾਨ ਨੇਤਾ ਵੱਡੇ ਸਾਡੇ ਲੀਡਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ, ਉਹਨਾਂ ਨੂੰ ਤੇਰਾਂ ਤੇਰਾਂ ਸਾਲ ਦੀ ਆ ਜਿਹੜੀ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਆ, ਜਿਸ ਦੇ ਵਿਰੋਧ ਵਜੋਂ ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਪੂਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਰਾਸ਼ਟਰਪਤੀ ਜੀ ਦੇ ਨਾਮ ਤੇ ਜਿਹੜੇ ਮੰਗ ਪੱਤਰ ਦਿੱਤੇ ਆ ਕਿ ਸਾਡੇ ਕਿਸਾਨ ਸਾਡੇ ਦੋਨੇ ਲੀਡਰ ਆ ਜਿਹੜੇ ਉਹ ਬੇਗੁਨਾਹ, ਉਹਨਾਂ ਨੂੰ ਝੂਠੇ ਸਬੂਤਾਂ ਵਿੱਚ ਸਰਕਾਰ ਨੇ ਫਸਾਇਆ ਔਰ ਝੂਠੇ ਸਬੂਤਾਂ ਦੇ ਆਧਾਰ ਤੇ ਕਾਨੂੰਨੀ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਸਜ਼ਾ ਸੁਣਾਈ ਆ, ਉਹਨਾਂ ਨੂੰ ਜਿਹੜਾ ਬਾਇੱਜ਼ਤ ਬਹੁਤ ਜਲਦ ਤੋਂ ਜਲਦ ਆ ਜਿਹੜਾ ਬਰੀ ਕੀਤਾ ਜਾਵੇ।